ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਸ੍ਰੀ ਗੁਰੂ ਰਾਮਦਾਸ ਜੀ ਨੇ ਲਾਹੌਰ ਜਾਣਾ। ਸ੍ਰੀ ਗੁਰੂ ਅਮਰਦਾਸ ਜੀ ਦੇ ਹੁਕਮ ਅਨੁਸਾਰ ਸ੍ਰੀ ਗੁਰੂ ਰਾਮਦਾਸ ਜੀ ਪਹਿਲਾਂ ਹੀ ਤਾਲ ਦੀ ਪੁਟਾਈ ਵਾਸਤੇ ਉਤਾਵਲੇ ਸਨ, ਪਰ ਪਿੰਗਲੇ ਦੇ ਪ੍ਰਸੰਗ ਨੇ ਹੋਰ ਵੀ ਛੇਤੀ ਕਰਾ ਦਿੱਤੀ, ਜਿਸ ਕਰਕੇ ਸਰੋਵਰ ਦੀ ਕਾਰ ਸੇਵਾ ਬੜੇ ਉਤਸ਼ਾਹ ਤੇ ਜ਼ੋਰ-ਸ਼ੋਰ ਨਾਲ ਆਰੰਭ ਹੋ ਗਈ। ਕਾਰ ਸੇਵਾ ਕਰਨ ਵਾਸਤੇ ਦੂਰ-ਦੂਰ ਤੋਂ ਆਣ ਕੇ ਲੋਕ ਸੇਵਾ ਕਰਦੇ ਅਤੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ। ਇਹ ਗੱਲ ਜਦ ਲਾਹੌਰ ਦੇ ਸੋਢੀਆਂ ਨੇ ਸੁਣੀ ਕਿ ਸ੍ਰੀ ਗੁਰੂ ਰਾਮਦਾਸ ਜੀ ਆਪਣੇ ਨਗਰ ਵਿੱਚ ਇੱਕ ਸਰੋਵਰ ਲਗਾ ਰਹੇ ਹਨ ਅਤੇ ਉਹ ਸਰੋਵਰ ਬੜਾ ਸ਼ਕਤੀਵਾਨ ਹੈ, ਜਿਸ ਦੇ ਪਾਣੀ ਵਿੱਚ ਕਾਲੇ ਕਾਂ ਨਹਾ ਕੇ ਚਿੱਟੇ ਹੰਸਾਂ ਸਮਾਨ ਹੋ ਜਾਂਦੇ ਹਨ, ਤਾਂ ਉਹ ਵੀ ਗੁਰੂ ਚੱਕ ਦਰਸ਼ਨ ਕਰਨ ਆਏ। ਸਤਿਗੁਰੂ ਜੀ ਨੇ ਸਭ ਸੰਬੰਧੀਆਂ ਅਤੇ ਸੰਗਤਾਂ ਨੂੰ ਬੜੇ ਸਤਿਕਾਰ ਨਾਲ ਰਿਹਾਇਸ਼ ਅਤੇ ਪ੍ਰਸ਼ਾਦਾ ਪਾਣੀ ਦਾ ਪ੍ਰਬੰਧ ਕਰ ਦਿੱਤਾ। ਕੁਝ ਦਿਨ ਜਦ ਇਹ ਸੇਵਾ ਅਤੇ ਦਰਸ਼ਨ ਕਰਕੇ ਲਾਹੌਰ ਨੂੰ ਤਿਆਰ ਹੋਏ, ਤਾਂ ਆਪ ਜੀ ਦੇ ਚਚੇਰੇ ਵੱਡੇ ਭਾਈ ਸਹਾਰੀ ਮੱਲ ਨੇ ਬੇਨਤੀ ਕੀਤੀ ਕਿ ਆਪ ਬਹੁਤ ਸਮੇਂ ਤੋਂ ਜਦ ਗੋਇੰਦਵਾਲ ਆਏ ਹੋ, ਫਿਰ ਲਾਹੌਰ ਨਹੀਂ ਗਏ, ਇਸ ਕਰਕੇ ਇੱਕ ਵਾਰ ਜ਼ਰੂਰ ਚੱਲ ਕੇ ਦਰਸ਼ਨ ਦਿਓ, ਆਪਣੀ ਬੰਸ ਅਤੇ ਸੰਬੰਧੀਆਂ ਨੂੰ ਖੁਸ਼ੀਆਂ ਬਖਸ਼ੋ। ਇਹਨਾਂ ਦੀ ਤੀਬਰ ਇੱਛਾ ਅਨੁਸਾਰ ਆਪ ਜੀ ਨੇ ਲਾਹੌਰ ਜਾਣਾ ਪ੍ਰਵਾਨ ਕਰ ਲਿਆ। ਲਾਹੌਰ ਆਣ ਕੇ ਆਪ ਜੀ ਨੇ ਆਪਣੇ ਘਰ ਚੂਨੇ ਮੰਡੀ ਵਿੱਚ ਹੀ ਨਿਵਾਸ ਕਰ ਦਿੱਤਾ ਅਤੇ ਕੁਝ ਸਮਾਂ ਟਿਕ ਕੇ ਸੰਗਤਾਂ ਨੂੰ ਦਰਸ਼ਨ ਉਪਦੇਸ਼ ਦੇ ਕੇ ਨਿਹਾਲ ਕਰਦੇ ਰਹੇ। ਉਪਰੰਤ ਸੰਗਤਾਂ ਦੀ ਬਹੁਤ ਆਵਾਜਾਈ ਵੇਖ ਕੇ ਆਪ ਜੀ ਨੇ ਆਪਣਾ ਘਰ ਢਾਹ ਕੇ ਉੱਥੇ ਧਰਮਸ਼ਾਲਾ ਬਣਵਾ ਦਿੱਤੀ ਅਤੇ ਸੰਗਤਾਂ ਦੇ ਇਸ਼ਨਾਨ ਆਦਿ ਦੇ ਵਰਤਣ ਵਾਸਤੇ ਉਸ ਵਿੱਚ ਇੱਕ ਖੂਹ ਲਗਵਾ ਦਿੱਤਾ। ਆਪ ਜੀ ਦੇ ਉਪਦੇਸ਼ ਦੇ ਕਾਰਨ ਬਹੁਤ ਲੋਕਾਂ ਨੇ ਆਪ ਜੀ ਦੀ ਸਿੱਖੀ ਧਾਰਨ ਕਰ ਲਈ। ਇਸ ਤਰ੍ਹਾਂ ਸੰਗਤ ਦੀ ਮਰਿਆਦਾ ਤੋਰ ਕੇ ਆਪ ਜੀ ਕੁਝ ਸਿੱਖਾਂ ਨੂੰ ਧਰਮਸ਼ਾਲਾ ਦੀ ਸੇਵਾ ਸੌਂਪ ਕੇ ਆਪ ਵਾਪਸ ਗੁਰੂ ਚੱਕ ਆ ਗਏ।
ਗੁਰੂ ਚੱਕ ਦੀ ਦੇਖਭਾਲ ਕਰਕੇ ਫਿਰ ਕੁਝ ਸਮੇਂ ਵਾਸਤੇ ਆਪ ਜੀ ਬਾਬਾ ਮੋਹਨ ਜੀ ਤੇ ਮੋਹਰੀ ਜੀ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਵਾਸਤੇ ਗੋਇੰਦਵਾਲ ਚਲੇ ਗਏ। ਸ੍ਰੀ ਗੁਰੂ ਜੀ ਆਪਣਾ ਸਾਰਾ ਸਮਾਂ ਭਗਤੀ, ਕਥਾ, ਕੀਰਤਨ ਅਤੇ ਉਪਦੇਸ਼ ਵਿੱਚ ਹੀ ਬਤੀਤ ਕਰਦੇ ਸਨ। ਆਪ ਜੀ ਦੇ ਅੱਗੇ ਜੋ ਧਨ ਅਤੇ ਬਸਤਰ ਆਦਿਕ ਸਿੱਖ ਭੇਟ ਕਰਦੇ ਸਨ, ਆਪ ਜੀ ਉਹਨਾਂ ਨੂੰ ਹੱਥ ਨਹੀਂ ਸਨ ਲਾਉਂਦੇ। ਸੇਵਾਦਾਰ ਹੀ ਸਭ ਪਦਾਰਥਾਂ ਦੀ ਸਾਂਭ ਸੰਭਾਲ ਕਰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।